Cervical ਜਿਹੜਾ ਹੈ ਨਾ, ਇਹ ਜਿਵੇਂ ਗਰਦਨ ਦੇ ਵਿੱਚ ਸਟਿਫਨੈਸ ਬਹੁਤ ਹੁੰਦੀ ਹੈ, ਕੰਧਿਆਂ ਦੇ ਵਿੱਚ, ਮੋਢਿਆਂ ਦੇ ਵਿੱਚ ਭਾਰੀਪਨ ਰਹਿਣ ਲੱਗ ਜਾਂਦਾ। ਰੀਜ਼ਨ ਇਹ ਜ਼ਿਆਦਾਤਰ ਨੀਚੇ ਦੇਖ ਕੇ ਜਿਹੜੇ ਲੋਕੀ ਕੰਮ ਕਰਦੇ ਆ, ਚਾਹੇ ਕੋਈ ਪੜ੍ਹ ਰਿਹਾ, ਚਾਹੇ ਕੋਈ ਲਿਖ ਰਿਹਾ, ਚਾਹੇ ਕੋਈ ਮੋਬਾਈਲ ਦੇਖ ਰਿਹਾ, ਚਾਹੇ ਕੋਈ ਲੈਪਟਾਪ 'ਤੇ ਕੰਮ ਕਰ ਰਿਹਾ। Cervical ਜਿਹੜਾ ਹੈਗਾ ਇਹ ਸਭ ਤੋਂ ਮਤਲਬ ਕਿ ਖਤਰਨਾਕ ਬਿਮਾਰੀ ਆ, ਕਿਉਂਕਿ ਜਦੋਂ Cervical ਦਾ ਬੰਦੇ ਨੂੰ ਅਸਰ ਹੁੰਦਾ, ਪ੍ਰਭਾਵ ਹੁੰਦਾ, ਉਸ ਟਾਈਮ ਉਹਦਾ ਕੰਮ 'ਚ ਹੀ ਜੀਅ ਨਹੀਂ ਲੱਗਦਾ। ਇਹ ਪੇਟ ਦੀ ਧੁੰਨੀ ਦੇ ਨਾਲ ਬੰਨ੍ਹਿਆ ਹੋਇਆ ਰੋਗ ਹੈ। ਧੁੰਨੀ ਦੇ ਨਾਲ ਸੱਤਰ ਹਜ਼ਾਰ ਤੋਂ ਵੱਧ ਨਾੜੀਆਂ ਸਾਡੀਆਂ ਜੁੜੀਆਂ ਹੋਈਆਂ, ਉਹਨਾਂ ਦੇ ਵਿੱਚੋਂ ਇਹੀ ਨਸਾਂ ਨੇ ਜਿਹੜੀਆਂ Cervical ਦੀਆਂ, ਸਾਡੀ ਗਰਦਨ ਦੀਆਂ, ਪੂਰੀ ਰੀੜ੍ਹ ਦੀ ਹੱਡੀ 'ਚ ਮਣਕੇ ਹਿੱਲ ਗਏ। ਇਹ ਇਹਦੀ ਸਟੇਜ ਜਿਹੜੀ ਆ ਇੱਕ ਬਹੁਤ ਜ਼ਿਆਦਾ ਭਿਅੰਕਰ ਉਦੋਂ ਆ ਜਾਂਦੀ ਆ ਜਦੋਂ ਮਤਲਬ ਇਹਨੂੰ ਬੇਹੋਸ਼ੀ ਦੀ ਹਾਲਤ ਆਉਂਦੀ ਆ, ਫਿਰ ਤਾਂ ਉੱਠਿਆ ਹੀ ਨਹੀਂ ਜਾਂਦਾ ਇਹ ਤੋਂ, ਨਾ ਬੈਠਿਆ ਜਾਂਦਾ, ਸਿਰ 'ਤੇ ਪੱਟੀਆਂ ਬੰਨ੍ਹ ਕੇ ਐਂ ਪਿਆ ਰਹੂਗਾ ਜਿਵੇਂ ਪਤਾ ਨਹੀਂ ਕੀ ਹੋ ਗਿਆ। ਜਿਹੜੇ ਲੋਕੀ ਮੰਨ ਲਓ Cervical ਦੇ ਪੇਸ਼ੈਂਟ ਆ, ਹੁਣ ਉਹਨਾਂ ਨੂੰ ਸਫ਼ਰ ਕਰਨਾ ਬਹੁਤ ਜ਼ਿਆਦਾ ਨੁਕਸਾਨਦੇਹ ਹੁੰਦਾ। Cervical ਕੰਟਰੋਲ ਜਿਹੜਾ ਟਰੀਟਮੈਂਟ ਆ ਉਹ ਲੈਣਾ ਚਾਹੀਦਾ। ਉਹਦੇ ਵਿੱਚ ਇੱਕ ਤਾਂ ਕਰੀਮ ਦਿੱਤੀ ਆ ਅਸੀਂ, ਜਿਹੜੀ ਗਰਦਨ 'ਤੇ ਹਲਕੀ ਹਲਕੀ ਮਸਾਜ ਕਰਨੀ ਆ, ਕੰਧਿਆਂ 'ਤੇ, ਰੀੜ੍ਹ ਦੀ ਹੱਡੀ ਦੇ ਪਿੱਛੇ ਕੁੱਲ੍ਹੇ ਤੋਂ ਲੈ ਕੇ। ਤਾਂ ਇੱਕ ਖਾਣ ਵਾਸਤੇ ਪਾਊਡਰ ਦਿੱਤਾ ਗਿਆ ਜਿਹੜਾ ਰੋਟੀ ਦੇ ਵਿਚਾਲੇ ਖਾਣਾ, ਤਾਂ ਕਿ ਦਵਾਈ ਰੋਟੀ ਦੇ ਵਿੱਚ ਜਿੰਨੇ ਵੀ ਤੁਹਾਡੇ ਬੈਡ ਤੱਤ ਜਾ ਰਹੇ ਆ ਉਹਨੇ ਪਾਊਡਰ ਨੇ ਉੱਥੇ ਹੀ ਕੰਟਰੋਲ ਕਰ ਲੈਣਾ। ਨਾਲ ਫਿਰ ਇੱਕ ਪਾਊਡਰ ਹੋਰ ਹੈ ਜਿਹੜਾ ਤੁਸੀਂ ਰੋਟੀ ਤੋਂ ਬਾਅਦ ਖਾਣਾ।
ਤੁਸੀਂ ਦੇਖ ਰਹੇ ਹੋ ਦਿਸ਼ਾ ਅਪਡੇਟਸ ਅਤੇ ਮੈਂ ਹਾਂ ਬਨੂ ਸ਼ਰਮਾ। ਸਾਡੇ ਨਾਲ ਮੁੜ ਤੋਂ ਗੱਲਬਾਤ ਕਰਨ ਲਈ ਮੌਜੂਦ ਨੇ ਵਰਦਾਨ ayurveda ਤੋਂ ਸੁਭਾਸ਼ ਗੋਇਲ ਜੀ। Cervical ਦਾ ਕੀ ਮੁੱਖ ਕਾਰਨ ਹੋ ਸਕਦਾ ਹੈ? Cervical ਹੋਣ ਦੀ ਕੋਈ ਉਮਰ ਹੁੰਦੀ ਹੈ ਜਾਂ ਕਿਸੇ ਵੀ ਉਮਰ ਵਿੱਚ ਇਹ ਬਿਮਾਰੀ ਲੱਗ ਸਕਦੀ ਹੈ? ਕਿਹੜੇ-ਕਿਹੜੇ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਇਸ ਬਿਮਾਰੀ ਲਈ? ਖਾਸ ਮੌਕੇ ਤੇ ਗੱਲਬਾਤ ਕਰਨਾ ਸੁਭਾਸ਼ ਜੀ ਨਾਲ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਬਿੰਨੂ ਮੈਡਮ, ਔਰ ਦਿਸ਼ਾ ਅਪਡੇਟ ਦੇਖ ਰਹੇ ਜਿੰਨੇ ਵੀ ਸਾਡੇ ਦਰਸ਼ਕ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਨਮਸਕਾਰ, ਸਤਿ ਸ੍ਰੀ ਅਕਾਲ।
ਸੁਭਾਸ਼ ਜੀ, ਸ਼ੁਰੂਆਤ ਜਿਹੜੀ ਹੈਗੀ Cervical ਦੀ ਉਹ ਕਿਸ ਤਰ੍ਹਾਂ ਹੁੰਦੀ ਹੈ? ਮਤਲਬ ਕਿਸ ਤਰ੍ਹਾਂ ਪਤਾ ਚੱਲਦਾ ਕਿ Cervical ਦੀ ਜਿਹੜੀ ਸ਼ੁਰੂਆਤ ਹੈ, ਸਟਾਰਟਿੰਗ ਹੈ, ਉਹ ਹੋ ਰਹੀ ਹੈ?
Cervical ਜਿਹੜਾ ਹੈ ਨਾ, ਇਹ ਜਿਵੇਂ ਗਰਦਨ ਦੇ ਵਿੱਚ ਸਟਿਫਨੈਸ ਬਹੁਤ ਹੁੰਦੀ ਹੈ, ਕੰਧਿਆਂ ਦੇ ਵਿੱਚ, ਮੋਢਿਆਂ ਦੇ ਵਿੱਚ ਭਾਰੀਪਨ ਰਹਿਣ ਲੱਗ ਜਾਂਦਾ। ਰੀਜ਼ਨ ਇਹ ਜ਼ਿਆਦਾਤਰ ਨੀਚੇ ਦੇਖ ਕੇ ਜਿਹੜੇ ਲੋਕੀ ਕੰਮ ਕਰਦੇ ਆ, ਚਾਹੇ ਕੋਈ ਪੜ੍ਹ ਰਿਹਾ, ਚਾਹੇ ਕੋਈ ਲਿਖ ਰਿਹਾ, ਚਾਹੇ ਕੋਈ ਮੋਬਾਈਲ ਦੇਖ ਰਿਹਾ, ਚਾਹੇ ਕੋਈ ਲੈਪਟਾਪ 'ਤੇ ਕੰਮ ਕਰ ਰਿਹਾ, ਮੈਂ ਉਹਨਾਂ ਸਾਰਿਆਂ ਨੂੰ ਕਹਿੰਦਾ ਹੁੰਦਾ ਕਿ ਥੋੜ੍ਹਾ ਜਿਹਾ ਉੱਪਰ ਰੱਖੋ ਗਰਦਨ। ਅਤੇ Cervical ਜਿਹੜਾ ਹੈਗਾ ਇਹ ਸਭ ਤੋਂ ਮਤਲਬ ਕਿ ਖਤਰਨਾਕ ਬਿਮਾਰੀ ਆ, ਕਿਉਂਕਿ ਜਦੋਂ Cervical ਦਾ ਬੰਦੇ ਨੂੰ ਅਸਰ ਹੁੰਦਾ, ਪ੍ਰਭਾਵ ਹੁੰਦਾ, ਉਸ ਟਾਈਮ ਉਹਦਾ ਕੰਮ 'ਚ ਹੀ ਜੀਅ ਨਹੀਂ ਲੱਗਦਾ। ਉਹ ਕੰਮ ਕਰਨਾ ਚਾਹੁੰਦਾ, ਕਹਿੰਦਾ ਛੱਡ ਯਾਰ ਕੱਲ੍ਹ ਨੂੰ ਦੇਖਾਂ। ਅੱਛਾ, Cervical ਨੂੰ ਠੀਕ ਕਰਨ ਵਾਸਤੇ ਕੁਛ ਵੀ ਨਹੀਂ, ਪੇਟ ਦੀ ਗੈਸ ਠੀਕ ਹੋ ਜੇ, Cervical ਦਾ ਰੋਗ ਅੱਧਾ ਠੀਕ ਹੋ ਜਾਂਦਾ, ਕਿਉਂਕਿ ਇਹ ਪੇਟ ਦੀ ਧੁੰਨੀ ਦੇ ਨਾਲ ਬੰਨ੍ਹਿਆ ਹੋਇਆ ਰੋਗ ਹੈ। ਧੁੰਨੀ ਦੇ ਨਾਲ ਸੱਤਰ ਹਜ਼ਾਰ ਤੋਂ ਵੱਧ ਨਾੜੀਆਂ ਸਾਡੀਆਂ ਜੁੜੀਆਂ ਹੋਈਆਂ, ਉਹਨਾਂ ਦੇ ਵਿੱਚੋਂ ਇਹੀ ਨਸਾਂ ਨੇ ਜਿਹੜੀਆਂ Cervical ਦੀਆਂ, ਸਾਡੀ ਗਰਦਨ ਦੀਆਂ, ਪੂਰੀ ਰੀੜ੍ਹ ਦੀ ਹੱਡੀ 'ਚ ਮਣਕੇ ਹਿੱਲ ਗਏ, ਕਿਸੇ ਦਾ ਕੁਛ ਹੋ ਗਿਆ। ਤਾਂ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਠੀਕ ਰੱਖਣ ਵਾਸਤੇ ਇੱਕ ਚੀਜ਼ ਨੋਟ ਕਰ ਲਓ। ਇੱਕ ਤਾਂ ਲਸਣ, ਲਸਣ ਦੀਆਂ ਦੋ ਕਲੀਆਂ ਛਿਲਕਾ ਉਤਾਰ ਕੇ ਸਵੇਰੇ ਸਵੇਰੇ ਖਾਲੀ ਪੇਟ ਖਾ ਲਓ। ਕਈਆਂ ਨੂੰ ਲਸਣ ਗਰਮੀ ਕਰਦਾ, ਉਹ ਬਿਲਕੁਲ ਨਾ ਲਿਓ, ਜਿਹਨਾਂ ਨੂੰ ਠੀਕ ਬੈਠਦਾ ਉਹੀ ਲਿਓ। ਇਹ ਕੋਈ ਕੋਈ ਹੁੰਦਾ, ਹਜ਼ਾਰਾਂ 'ਚੋਂ ਇੱਕ ਦੋ ਹੁੰਦੇ ਆ ਜਿਨ੍ਹਾਂ ਨੂੰ ਗਰਮੀ ਕਰਦਾ, ਫਿਰ ਉਹ ਖਾਂਦੇ ਆ, ਬਾਅਦ 'ਚੋਂ ਕਹਿੰਦੇ ਨੇ ਗੋਇਲ ਸਾਹਿਬ ਤੁਸੀਂ ਕਿਹਾ ਸੀ ਮੈਂ ਤਾਂ ਲਗਾਤਾਰ ਹੀ ਖਾਈ ਗਏ, ਪਿੰਪਲ ਨਿਕਲਿਆ, ਕੁਛ ਹੋਰ ਹੋ ਗਿਆ। ਇਹ ਨਹੀਂ ਕਰਨਾ। ਜਿਹਨੂੰ ਮਾੜਾ ਜਿਹਾ ਵੀ ਗਰਮੀ ਕਰਦਾ ਉਹ ਲਸਣ ਨਹੀਂ ਖਾਣਾ, ਉਹਨਾਂ ਨੇ ਕਾਲੀ ਮਿਰਚ ਖਾਣੀ ਹੈ। ਕਾਲੀ ਮਿਰਚ ਬਹੁਤ ਫਾਇਦਾ ਕਰਦੀ ਹੈ, ਕਾਲੀ ਮਿਰਚ ਬਾਏ ਬਾਦੀ ਨੂੰ ਖਤਮ ਕਰਦੀ ਹੈ, ਤਾਂ ਇਸ ਕਰਕੇ ਉਹਨਾਂ ਵਾਸਤੇ ਕਾਲੀ ਮਿਰਚ, ਅਦਰਵਾਈਜ਼ ਲਸਣ ਖਾ ਸਕਦੇ ਹੋ ਅਤੇ ਉਹਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਔਰ ਧੁੰਨੀ ਦੇ ਵਿੱਚ ਤੇਲ, ਨਾਭੀ ਟੱਚ ਤੇਲ ਲੈ ਲਓ, ਧੁੰਨੀ ਦੇ ਵਿੱਚ ਲਾਇਆ ਕਰੋ। ਉਹ ਜਿਹੜਾ ਧੁੰਨੀ 'ਚ ਤੇਲ ਲੱਗਦਾ ਨਾ, ਤੁਹਾਡੇ ਘਰੇ ਜਿਹੜਾ ਪਿਆ ਬਦਾਮ ਦਾ ਤੇਲ ਲਾ ਲਓ, ਨਾਰੀਅਲ ਦਾ ਤੇਲ ਲਾ ਲਓ, ਸਰ੍ਹੋਂ ਦਾ ਤੇਲ ਲਾ ਲਓ, ਕੋਈ ਵੀ ਤੇਲ ਜਿਹੜਾ ਆਪਾਂ ਕਹਿ ਸਕਦੇ ਹਾਂ। ਜੇ ਕੋਈ ਵੀ ਤੇਲ ਲਾਉਣ ਨੂੰ ਵਧੀਆ ਨਹੀਂ ਲੱਗਦਾ, ਦੇਸੀ ਘਿਓ ਲਾ ਲਓ। ਦੇਸੀ ਘਿਓ ਦਾ ਕਹਿਣ 'ਚ ਵੀ ਅੱਛਾ ਲੱਗਦਾ ਵੀ ਆਪਾਂ ਧੁੰਨੀ ਨੂੰ ਦੇਸੀ ਘਿਓ ਲਾਈਦਾ, ਤਾਂ ਉਹ ਵਧੀਆ ਲੱਗਦੀ ਗੱਲ। ਧੁੰਨੀ ਨੂੰ ਦੇਸੀ ਘਿਓ ਲਾਇਆ ਕਰੋ ਤਾਂ ਕਿ ਸਾਡੇ ਨਾ ਬੁੱਲ ਨਾ ਫਟਣ, ਅੱਡੀਆਂ ਨਾ ਫਟਣ। ਕਿਉਂ? ਨਾੜੀ system okay, blood circulation okay. ਇਸੇ ਤਰ੍ਹਾਂ ਸਾਡਾ Cervical ਦਾ ਦਰਦ ਉਹਦੇ ਨਾਲ ਠੀਕ ਹੁੰਦਾ। ਔਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ, Cervical pain control medicine ਜਿਹੜੀ ਆ, ਸਾਡਾ ਪੂਰਾ ਇੱਕ ਟਰੀਟਮੈਂਟ ਬਣਿਆ ਹੋਇਆ, ਕਿਉਂਕਿ Cervical ਦਾ ਪੇਸ਼ੈਂਟ ਇਹ ਵੀ ਚਾਹੁੰਦਾ ਵੀ ਮੈਨੂੰ ਬਹੁਤੀਆਂ ਜ਼ਿਆਦਾ ਐਕਸਰਸਾਈਜ਼ਾਂ ਨਾ ਕਰਨੀਆਂ ਪੈਣ, ਮੇਰੇ ਕੋਲ ਟਾਈਮ ਹੀ ਨਹੀਂ, ਕਿਉਂਕਿ ਇਹਨੂੰ ਇਹ ਹੁੰਦਾ ਹੀ ਉਹਨੂੰ ਆ ਜਿਹੜਾ ਜੁੜਿਆ ਰਹਿੰਦਾ ਹਰ ਵਕਤ ਕੰਮ ਦੇ ਨਾਲ। ਤਾਂ ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਿ Cervical ਕੇਅਰ, Cervical control ਜਿਹੜਾ ਟਰੀਟਮੈਂਟ ਆ ਉਹ ਲੈਣਾ ਚਾਹੀਦਾ। ਉਹਦੇ ਵਿੱਚ ਇੱਕ ਤਾਂ ਕਰੀਮ ਦਿੱਤੀ ਆ ਅਸੀਂ, ਜਿਹੜੀ ਗਰਦਨ 'ਤੇ ਹਲਕੀ ਹਲਕੀ ਮਸਾਜ ਕਰਨੀ ਆ, ਕੰਧਿਆਂ 'ਤੇ, ਰੀੜ੍ਹ ਦੀ ਹੱਡੀ ਦੇ ਪਿੱਛੇ ਕੁੱਲ੍ਹੇ ਤੋਂ ਲੈ ਕੇ। ਤਾਂ ਇੱਕ ਖਾਣ ਵਾਸਤੇ ਪਾਊਡਰ ਦਿੱਤਾ ਗਿਆ ਜਿਹੜਾ ਰੋਟੀ ਦੇ ਵਿਚਾਲੇ ਖਾਣਾ, ਜਿਵੇਂ ਇੱਕ ਰੋਟੀ ਖਾ ਕੇ ਇੱਕ ਚਮਚਾ ਪਾਊਡਰ ਦਾ ਖਾ ਲਓ, ਉਸ ਤੋਂ ਬਾਅਦ ਬਾਕੀ ਬਚਦੀ ਰੋਟੀ ਖਾਓ। ਅਤੇ ਇੱਕ ਤਾਂ ਉਹ ਪਾਊਡਰ ਹੈ, ਦਿਨ 'ਚ ਦੋ ਵਾਰੀ ਰੋਟੀ ਖਾਂਦੇ ਹੋ ਦੋਵੇਂ ਵਾਰੀ ਖਾਓ, ਤਿੰਨ ਵਾਰੀ ਖਾਂਦੇ ਹੋ ਤਿੰਨੇ ਵਾਰੀ ਖਾਓ, ਤਾਂ ਕਿ ਦਵਾਈ ਰੋਟੀ ਦੇ ਵਿੱਚ ਜਿੰਨੇ ਵੀ ਤੁਹਾਡੇ ਬੈਡ ਤੱਤ ਜਾ ਰਹੇ ਆ ਉਹਨੇ ਪਾਊਡਰ ਨੇ ਉੱਥੇ ਹੀ ਕੰਟਰੋਲ ਕਰ ਲੈਣੇ ਆ। ਨਾਲ ਫਿਰ ਇੱਕ ਪਾਊਡਰ ਹੋਰ ਹੈ ਜਿਹੜਾ ਤੁਸੀਂ ਰੋਟੀ ਤੋਂ ਬਾਅਦ ਖਾਣਾ, ਉਹਨੂੰ ਅਸੀਂ ਹੁਣ ਕੈਪਸੂਲ 'ਚ ਕਨਵਰਟ ਕਰਤਾ। ਇਹ ਵੀ ਮੈਂ ਤੁਹਾਨੂੰ ਦੱਸਦਾ ਕਿਉਂਕਿ ਮੇਰੇ ਮੂੰਹ ਪਾਊਡਰ ਹੀ ਚੜ੍ਹਿਆ ਹੋਇਆ, ਪਰ ਅਸੀਂ ਉਹਨੂੰ ਕੈਪਸੂਲ 'ਚ ਕਨਵਰਟ ਕੀਤਾ ਕਿਉਂਕਿ ਬਹੁਤ ਸਾਰੀਆਂ ਸਾਡੀਆਂ ਮਾਤਾ ਭੈਣਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਦਿੱਕਤ ਆਉਂਦੀ ਸੀ ਵੀ ਅਸੀਂ ਪਾਊਡਰ ਨਹੀਂ ਖਾ ਸਕਦੇ। ਫਿਰ ਅਸੀਂ ਉਹਦਾ ਐਕਸਟ੍ਰੈਕਟ ਲਿਆ ਟੈਨ ਬਾਈ ਵਨ ਦੀ ਰੇਸ਼ੋ 'ਚ, ਦਸ ਕਿੱਲੋ ਪਾਊਡਰ 'ਚੋਂ ਐਕਸਟ੍ਰੈਕਟ ਕੱਢ ਕੇ ਇੱਕ ਕਿੱਲੋ ਜਿਹੜਾ ਬਚਦਾ ਉਹਦੇ ਕੈਪਸੂਲ ਬਣਾ ਤੇ। ਹੁਣ ਉਹ ਜਿਹੜਾ ਕੈਪਸੂਲ ਆ ਉਹ ਸਟਰੋਂਗ ਹੋ ਗਿਆ, ਵਧੀਆ ਹੋ ਗਿਆ, ਰਿਜ਼ਲਟ ਅੱਛਾ ਹੋ ਗਿਆ। ਤਾਂ ਉਹ ਕੈਪਸੂਲ ਜਿਹੜਾ ਉਹ ਇੱਕ ਸਵੇਰੇ ਇੱਕ ਸ਼ਾਮ ਦਿੰਦੇ ਹਾਂ। ਜਿਹੜਾ ਇਹ ਆਪਣਾ Cervical ਕੰਟਰੋਲ ਦਾ ਪਾਊਡਰ ਹੈ, ਆਪਣਾ ਕੈਪਸੂਲ ਹੈ, ਉਹ ਤੇ ਟਰੀਟਮੈਂਟ ਆ ਪੂਰਾ ਲੈਣਾ ਚਾਹੀਦਾ। ਇਹ ਤੋਂ ਬਚਾਅ ਵਾਸਤੇ ਜਿਹੜਾ ਮੈਂ ਤੁਹਾਨੂੰ ਦੱਸਿਆ, ਲਸਣ ਹੋ ਗਿਆ, ਕਾਲੀ ਮਿਰਚ ਹੋ ਗਈ, ਬਹੁਤ ਵਧੀਆ। ਗਰਦਨ ਦੇ ਉੱਤੇ ਜਿਹੜੀ ਇੱਕ ਐਕਸਰਸਾਈਜ਼ ਆ, ਐਕਸਰਸਾਈਜ਼ ਕੀ ਆ ਕਿ ਗਰਦਨ ਨੂੰ ਇੱਧਰ ਮੋੜਨਾ, ਸਿੱਧਾ ਰੱਖਣਾ, ਫਿਰ ਇੱਧਰ ਮੋੜਨਾ, ਫਿਰ ਸਿੱਧਾ ਕਰਨਾ ਤੇ ਉਸ ਤੋਂ ਬਾਅਦ ਉੱਪਰ ਲੈ ਕੇ ਜਾਣਾ, ਫਿਰ ਸਿੱਧਾ ਕਰਨਾ, ਨੀਚੇ ਨਹੀਂ ਲੈ ਕੇ ਜਾਣੀ। ਇਹ ਜਿਹੜੀ ਮੈਂ ਤੁਹਾਨੂੰ ਐਕਸਰਸਾਈਜ਼ ਦੱਸੀ ਹੈ, ਧਿਆਨ ਨਾਲ ਸੁਣਿਓ। ਇਹ ਐਂ ਮੁੜਨੀ ਚਾਹੀਦੀ ਹੈ ਗਰਦਨ ਵੀ ਜਿਵੇਂ ਕੱਪੜਾ ਨਿਚੋੜਦੇ ਹਾਂ। ਗਰਦਨ ਐਂ ਨਾ ਹੋਵੇ ਐਂ ਪੋਲੀ ਜਿਹੀ ਕੀਤੀ ਐ ਪੋਲੀ, ਇੱਦਾਂ ਫਿਰ ਤੁਸੀਂ ਸਿਰ ਘੁਮਾ ਰਹੇ ਹੋ। ਪਹਿਲਾਂ ਪੂਰਾ ਐਂ ਜਿੰਨਾ ਪੂਰਾ ਜ਼ੋਰ ਲਾ ਦਿਓ, ਹੈ ਨਾ, ਉਹਨੂੰ ਫਿਰ ਇੱਥੇ ਲਿਆ ਕੇ ਰੋਕੋ, ਇੱਕਦਮ ਉੱਧਰ ਨਹੀਂ ਜਾਣਾ, ਇੱਥੇ ਲਿਆ ਕੇ ਰੁਕੋ, ਫਿਰ ਇੱਧਰ ਜਾਓ, ਫਿਰ ਇਹਨੂੰ ਇੱਥੇ ਲਿਆ ਕੇ ਰੁਕੋ, ਫਿਰ ਉੱਪਰ ਜਾਓ, ਛੱਤ ਨੂੰ ਪੂਰਾ ਦੇਖਣਾ, ਦੇਖ ਕੇ ਫਿਰ ਇੱਥੇ ਆ ਕੇ ਫਿਰ ਰੁਕੋ। ਇਹਨੂੰ ਕਹਿੰਦੇ ਆ ਐਕਸਰਸਾਈਜ਼। ਇਹਨੂੰ ਕਹਿੰਦੇ ਆ ਸਿਰ ਘੁਮਾਉਣਾ ਇੱਕ ਦੂਏ ਨੂੰ ਦੇਖ ਕੇ। ਉਹ ਉਹਦੇ ਨਾਲ ਕੀ ਹੁੰਦਾ, ਉਲਟਾ ਚੱਕਰ ਆ ਜਾਂਦੇ ਆ। ਗਲਤ ਕੰਮ ਨਹੀਂ ਕਰਨਾ, ਉਲਟਾ ਸਾਡੀ ਉਹ ਚੀਜ਼ ਬਣਨੀ ਨਹੀਂ ਜਿਹੜੀ ਸਾਨੂੰ ਚਾਹੀਦੀ ਆ। ਦਸ ਵਾਰੀ ਕਰੋਗੇ ਇੱਧਰ, ਦਸ ਵਾਰੀ ਇੱਧਰ, ਦਸ ਵਾਰ ਉੱਪਰ ਕਰੋਗੇ, ਤੁਹਾਨੂੰ ਮਹੀਨੇ ਦੇ ਵਿੱਚ ਬਹੁਤ ਬੜਾ ਫਰਕ ਨਜ਼ਰ ਆਊਗਾ। ਜਿਹੜੇ ਲੋਕ ਮੇਰੇ ਕੋਲੇ ਦਵਾਈ ਨਹੀਂ ਲੈ ਪਾ ਰਹੇ, ਪਹੁੰਚ ਨਹੀਂ ਪਾ ਰਹੇ ਜਾਂ ਕਿਸੇ ਦਾ ਟੈਲੀਫੋਨ ਹੀ ਨਹੀਂ ਚੱਕਿਆ ਜਾਂਦਾ, ਉਨੀ ਦੇਰ ਆਹ ਜਿਹੜਾ ਮੈਂ ਕੰਮ ਦੱਸਿਆ ਇੰਨਾ ਕਰਕੇ ਦੇਖ ਲਓ। ਧੁੰਨੀ ਨੂੰ ਤੇਲ ਲਾ ਲਓ, ਸਵੇਰੇ ਲਸਣ ਖਾ ਲਓ ਅਤੇ ਕਾਲੀ ਮਿਰਚ ਖਾ ਲਓ ਅਤੇ ਇੱਕ ਗਰਦਨ ਦੀ ਐਕਸਰਸਾਈਜ਼ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ ਕਿ ਗੋਇਲ ਸਾਹਿਬ ਜਦੋਂ ਆਹ ਗੱਲਾਂ ਦੱਸ ਕੇ ਸਾਨੂੰ ਵੀਹ ਪਰਸੈਂਟ ਠੀਕ ਕਰ ਸਕਦੇ ਨੇ ਤਾਂ ਉਹਨਾਂ ਕੋਲੇ ਕੋਈ ਨਾ ਕੋਈ ਨੁਸਖਾ ਵੀ ਜ਼ਰੂਰ ਹੋਊਗਾ। ਔਰ ਜਦੋਂ ਤੁਸੀਂ ਆਓਗੇ ਤੁਹਾਨੂੰ ਬਕਾਇਦਾ ਉਹ ਨੁਸਖੇ ਮਿਲਣਗੇ, ਇਕੱਲੀ ਇਕੱਲੀ ਸ਼ੀਸ਼ੀ ਦੇ ਉੱਤੇ ਲਿਖਿਆ ਹੁੰਦਾ ਵੀ ਇਹ 'ਚ ਕੀ ਪਾਇਆ, ਔਰ ਜੋ ਲਿਖਿਆ ਉਹੀ ਪਾਇਆ। ਕਿਤੇ ਜਾ ਕੇ ਟੈਸਟ ਕਰਾਈ ਜਾਓ, ਕਿਉਂਕਿ ਮੈਂ ਮੈਂ ਤੁਹਾਡੇ ਵਿੱਚੋਂ ਨਿਕਲਿਆ, ਤੁਹਾਡੇ ਵਰਗਾ, ਤੁਹਾਡਾ ਆਪਣਾ, ਔਰ ਤੁਸੀਂ ਮੈਨੂੰ ਆਪਣਾ ਮੰਨਦੇ ਹੋ ਤਾਂ ਮੇਰੇ ਕੋਲੇ ਆਉਂਦੇ ਹੋ, ਔਰ ਜਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ ਉਦੋਂ ਕਈ ਗੁਣਾ ਪਿਆਰ ਕਰਨ ਦੀ ਮੈਂ ਕੋਸ਼ਿਸ਼ ਕਰਦਾ ਵੀ ਮੇਰੇ ਕੋਲ ਆਇਆ ਕੋਈ ਵੀ ਇਨਸਾਨ ਮੇਰੇ ਤੋਂ ਨਾਰਾਜ਼ ਹੋ ਕੇ ਨਾ ਜਾਵੇ, ਮੇਰੇ ਤੋਂ ਨਿਰਾਸ਼ ਹੋ ਕੇ ਨਾ ਜਾਵੇ, ਔਰ ਮੇਰੇ ਨਾਲ ਬਹੁਤ ਵਧੀਆ। ਮੈਨੂੰ ਇੰਨਾ ਕੁ ਤਾਂ ਪਤਾ ਉਸ ਮਾਲਕ ਦੀ ਇੰਨੀ ਕੁ ਕਿਰਪਾ ਬਾਬੇ ਨਾਨਕ ਦੀ ਕਿ ਮੇਰੇ ਕੈਬਨ 'ਚ ਜਦੋਂ ਤੱਕ ਪੇਸ਼ੈਂਟ ਅੰਦਰ ਨਹੀਂ ਵੜਦਾ ਸਾਡੇ ਕੋਲੇ, ਡਾਕਟਰਾਂ ਦੇ ਨਾਲ ਪਹੁੰਚਦਾ ਨਹੀਂ ਸਾਡੇ ਕੋਲੇ, ਉਦੋਂ ਤੱਕ ਉਹ ਬਾਹਰ ਦੁਖੀ ਜ਼ਰੂਰ ਹੁੰਦਾ, ਕਿਉਂਕਿ ਦੋ ਦੋ ਤਿੰਨ ਤਿੰਨ ਘੰਟੇ ਦੀ ਵੇਟਿੰਗ ਆ। ਪਰ ਜਦੋਂ ਸਾਡੇ ਕੋਲ ਆ ਜਾਂਦਾ ਐ ਥਕਾਵਟ ਉਤਰ ਜਾਂਦੀ ਹੈ ਉਹਦੀ, ਜਿਵੇਂ ਵੀ ਪਤਾ ਨਹੀਂ ਅੱਜ ਕੀ ਮਿਲ ਗਿਆ, ਕਿਉਂ ਅਸੀਂ ਉਹਨੂੰ ਇੰਨੀਆਂ ਵਧੀਆ ਗੱਲਾਂ ਦੱਸਣੀਆਂ ਜਿਹੜੀਆਂ ਘਰੇ ਕਰ ਸਕਦਾ, ਔਰ ਸਾਡੇ ਕੋਲੋਂ ਨੌਲੇਜ ਲੈ ਕੇ ਜਾਣੀ ਆ ਉਹਨੇ, ਐਜੂਕੇਟ ਕਰਕੇ ਭੇਜਦੇ ਹਾਂ ਅਸੀਂ। ਐ ਨਹੀਂ ਵੀ ਆਇਆ ਬੰਦਾ ਉਹਨੇ ਕਿਹਾ ਢਿੱਡ ਦੁਖਦਾ ਚੱਕ ਬਈ ਗੋਲੀ, ਸਿਰ ਦੁਖਦਾ ਚੱਕ ਬਈ ਗੋਲੀ, ਆਹ ਦੁਖਦਾ ਆਹ ਦੁਖਦਾ, ਦਵਾਈਆਂ ਲਿਖੀਆਂ ਚੱਲ ਬਈ ਲੈ ਦਵਾਈ, ਚੱਲ ਦੂਜਾ ਆਉਣ ਦੇ। ਇਹ ਕੰਮ ਨਹੀਂ ਸਾਡੇ ਕੋਲ, ਅਸੀਂ ਕਦੇ ਇਹੋ ਜਿਹਾ ਕੰਮ ਨਹੀਂ ਕਰਦੇ। ਦਵਾਈ ਦੇ ਮਾਮਲੇ 'ਚ ਵੀ ਜੇ ਦਵਾਈ ਤਿਆਰ ਆ ਤਾਂ ਅਗਲੇ ਨੂੰ ਕਹਿੰਦੇ ਹਾਂ ਲੈ ਜਾ, ਨਹੀਂ ਤਿਆਰ ਉਹਨੂੰ ਕਹਿੰਦੇ ਹਾਂ ਪੈਸੇ ਜਮ੍ਹਾਂ ਕਰਾ ਕੇ ਜਾ, ਦਵਾਈ ਕੋਰੀਅਰ ਪਹੁੰਚ ਜੂ ਤੈਨੂੰ। ਕਿ ਸਾਡਾ ਪੇਸ਼ੈਂਟ ਸਾਡਾ ਗੋਡ ਹੈ, ਔਰ ਜਦੋਂ ਤੱਕ ਉਹ thank you ਨਹੀਂ ਬੋਲ ਦਿੰਦਾ ਉਦੋਂ ਤੱਕ ਸਾਡੀ ਜ਼ਿੰਮੇਵਾਰੀ ਪੂਰੀ ਬਣੀ ਰਹਿੰਦੀ ਹੈ ਉਹਦੇ ਉੱਤੇ। Cervical ਦਾ ਦਰਦ, ਗੋਡਿਆਂ ਦਾ ਦਰਦ, ਰੀਹ ਦਾ ਦਰਦ, ਸਰੀਰ ਦੇ ਵਿੱਚ ਕਿਤੇ ਵੀ ਦਰਦ ਆ, ਗੱਠਾਂ ਦਾ, ਉਂਗਲੀਆਂ ਦੇ ਵਿੱਚ, ਪੋਟਿਆਂ ਦੇ ਵਿੱਚ ਦਰਦ, ਕਿਸੇ ਤਰ੍ਹਾਂ ਦਾ ਵੀ ਦਰਦ, ਜਿਨ੍ਹਾਂ ਨੂੰ ਬਾਈ ਬਾਈ ਚਾਂਸ ਮਾਈਗ੍ਰੇਨ ਰਹਿੰਦਾ, ਅੱਧੇ ਸਿਰ ਦਾ ਦਰਦ, ਕਿਸੇ ਤਰ੍ਹਾਂ ਦਾ ਵੀ ਦਰਦ ਬਾਡੀ 'ਚ ਹੁੰਦਾ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ। ਸਾਡੇ ਵੈਦ ਜੀ ਨੇ ਇੱਕ ਕਰੀਮ ਬਣਾਈ ਆ, ਕਾਲਾ ਗੂੰਦ ਕਰੀਮ। ਇੱਕ ਤੇਲ ਬਣਾਇਆ, ਉਹਦਾ ਨਾਮ ਵੀ ਕਾਲਾ ਗੂੰਦ ਕਰੀਮ ਤੇਲ ਰੱਖਿਆ। ਕਿਉਂ? ਕਾਲਾ ਗੂੰਦ ਜਿਹੜਾ ਉਹਦੇ ਐਕਸਟ੍ਰੈਕਟ ਲਏ ਗਏ ਨੇ, ਇਮੀਡੀਏਟ ਰਿਜ਼ਲਟ, ਮਤਲਬ ਐਨ ਦੇਰ ਦੇਰ ਨਹੀਂ ਲੱਗਦੀ, ਇਮੀਡੀਏਟ ਰਿਜ਼ਲਟ। ਹੁਣ ਜਿਵੇਂ ਸਿਰ ਦੁਖਦਾ ਮਾਈਗ੍ਰੇਨ, ਉਹ ਜਿਹੜੀ ਕਰੀਮ ਹੈ ਉਹਨੂੰ ਐ ਮਾੜਾ ਜਿਹਾ ਲਾ ਦਿਓ। Cervical ਦਾ ਦਰਦ ਹੈ, ਮਾੜੀ ਮਾੜੀ ਐ ਪਿੱਛੇ ਗਰਦਨ ਦੇ ਘੁਮਾ ਦਿਓ, ਇਮੀਡੀਏਟ ਰਿਲੀਫ ਮਿਲੂਗਾ। ਔਰ ਉਸ ਤੋਂ ਬਾਅਦ ਉਹ ਜਿਹੜਾ ਤੇਲ ਔਰ ਕਰੀਮ ਆ ਮਾਮੂਲੀ ਨਹੀਂ ਹੈਗਾ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ। ਕਰੀਮ ਪੱਚੀ ਗ੍ਰਾਮ, ਸਿਰਫ ਪੱਚੀ ਗ੍ਰਾਮ ਇੱਕ ਹਜ਼ਾਰ ਰੁਪਏ ਦੀ ਹੈ, ਤੇਲ ਸੌ ਐਮ ਐਲ ਇੱਕ ਹਜ਼ਾਰ ਰੁਪਏ ਦਾ। ਇਹ ਉਹ ਮਾਮੂਲੀ ਚੀਜ਼ਾਂ ਹੈ ਹੀ ਨਹੀਂ, ਨਾ ਅਸੀਂ ਉਹਨਾਂ ਨੂੰ ਯੂਜ਼ ਕਰਦੇ ਹਾਂ। ਸਾਰੀਆਂ ਕੋਸਟਲੀ, ਸਾਰੀਆਂ ਐਕਸਟ੍ਰੈਕਟ ਔਰ ਸਾਰੀਆਂ ਬੈਸਟ। ਮਤਲਬ ਇਹ ਨਹੀਂ ਹੈ ਵੀ ਤੁਸੀਂ ਕਰੀਮ ਲਈ ਜਾ ਕੇ ਸੁੱਟ ਦੋਗੇ ਵੀ ਲਓ ਜੀ ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਲਾ ਲਈ ਸੁੱਟ ਦਿਓ। ਉਹਨੂੰ ਤੁਸੀਂ ਚਾਰ ਸਾਲ, ਪੰਜ ਸਾਲ, ਦਸ ਸਾਲ ਰੱਖੋ ਘਰੇ, ਖਰਾਬ ਨਹੀਂ ਹੁੰਦੀ ਔਰ ਉਹਦਾ ਰਿਜ਼ਲਟ ਪੂਰਾ ਰਹੂਗਾ। ਆਲੂ, ਚਾਵਲ, ਅਰਬੀ, ਭਿੰਡੀ, ਮਾਂਹ, ਰਾਜਮਾ, ਜੀਭ ਦਾ ਸਵਾਦ ਹੈ ਛੱਡ ਦਿਓ। ਚਿੱਟੇ ਛੋਲੇ ਜੀਭ ਦਾ ਸਵਾਦ ਹੈ ਛੱਡ ਦਿਓ। ਖਾਓ ਕਾਲੇ ਛੋਲੇ ਖਾਓ, ਮੇਥੇ ਖਾਓ, ਕਲੌਂਜੀ ਖਾਓ, ਤੁਸੀਂ ਖਾਣ ਵਾਲੀਆਂ ਚੀਜ਼ਾਂ ਖਾਓ, ਧੁਲੀਆਂ ਹੋਈਆਂ ਦਾਲਾਂ ਖਾਓ, ਛਿਲਕੇ ਵਾਲੀਆਂ ਦਾਲਾਂ ਬੰਦ ਕਰੋ, ਹਰੀਆਂ ਸਬਜ਼ੀਆਂ ਖਾਓ। ਸਬਜ਼ੀ ਕਿਹੜੀ ਬੰਦ ਕੀਤੀ ਹੈ ਮੈਂ? ਅਰਬੀ ਭਿੰਡੀ ਬੰਦ ਕਰੀ ਹੈ, ਦੋ ਸਬਜ਼ੀਆਂ ਬੰਦ ਕਰੀਆਂ ਨੇ, ਕਿੰਨੀਆਂ ਸਬਜ਼ੀਆਂ ਨੇ, ਅਨੇਕਾਂ ਸਬਜ਼ੀਆਂ ਨੇ, ਖਾਓ, ਕੋਈ ਨੁਕਸਾਨ ਨਹੀਂ। ਇਸੇ ਤਰ੍ਹਾਂ ਦਾਲਾਂ ਦੋ ਬੰਦ ਕੀਤੀਆਂ ਨੇ, ਮਾਂਹ ਰਾਜਮਾ, ਹੋਰ ਕੀ ਕਰਤਾ ਮੈਂ? ਬਾਕੀ ਸਾਰੀਆਂ ਦਾਲਾਂ ਆਪਾਂ ਖਾ ਸਕਦੇ ਹਾਂ। ਚਿੱਟੇ ਛੋਲੇ ਬੰਦ ਕੀਤੇ ਨੇ, ਕਾਲੇ ਛੋਲੇ ਖਾ ਲਓ, ਕਿਉਂਕਿ ਹਰ ਚੀਜ਼ ਦਾ ਕੈਲਰੀ 'ਚ ਫਰਕ ਹੈ। ਜਦੋਂ ਅਸੀਂ ਤੰਦਰੁਸਤ ਹਾਂ ਮੈਂ ਕਹਿਣਾ ਕੁਛ ਵੀ ਖਾਈ ਜਾਓ। ਜਦੋਂ ਸਾਨੂੰ ਬਿਮਾਰੀ ਲੱਗ ਗਈ ਫਿਰ ਸਾਡੇ ਲਈ ਕਈ ਵਾਰੀ ਇਹ ਚੀਜ਼ਾਂ ਜਿਹੜੀਆਂ ਨੇ ਨੁਕਸਾਨ ਕਰਦੀਆਂ ਨੇ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, Cervical ਦਾ ਦਰਦ ਹੈ, ਗੁੱਡ ਰਿਜ਼ਲਟ ਹੈ Cervical ਜਿਹੜਾ ਸਾਡਾ ਟਰੀਟਮੈਂਟ ਹੈ ਕੰਟਰੋਲ ਕਰਨ ਵਾਸਤੇ। ਜੋੜਾਂ ਦਾ ਦਰਦ, ਗੋਡਿਆਂ 'ਚ ਗੈਪ ਦੀ ਪ੍ਰੋਬਲਮ ਹੈ, ਤਾਂ ਕਾਲਾ ਗੂੰਦ ਜਿਹੜਾ ਅਸੀਂ ਲਾਂਚ ਕੀਤਾ ਬਹੁਤ ਗੁੱਡ ਇੱਕ ਰਿਜ਼ਲਟ ਦਿੰਦਾ। ਕਾਲਾ ਗੂੰਦ ਕੈਪਸੂਲ, ਆਇਲ ਤੇ ਕਰੀਮ, ਇਹਦੇ ਨਾਲ ਅਸੀਂ ਪੰਚਮ ਹਲਦੀ ਦਿੰਦੇ ਹਾਂ ਔਰ ਇੱਕ ਅਸੀਂ ਪੇਨ ਹਰ ਕੈਪਸੂਲ ਦਿੰਦੇ ਹਾਂ ਜਿਹੜਾ ਦਰਦ ਨੂੰ ਜੇਪੀ ਗੋਲਡ ਕੈਪਸੂਲ ਦੇ ਨਾਮ ਤੇ ਉਹ ਦਰਦ ਖਤਮ ਕਰਦਾ।
ਜਿੱਦਾਂ ਆਪਾਂ ਬੈ ਵਾਲੀ ਚੀਜ਼ਾਂ ਦੀ ਗੱਲ ਕੀਤੀ ਸੁਭਾਸ਼ ਜੀ, ਰਾਜਮਾ ਹੋ ਗਈ, ਕਾਲੀ ਦਾਲ ਹੋ ਗਈ, ਇਹ ਜ਼ਿਆਦਾ ਵਧਾਵਾ ਦਿੰਦੀ ਨੇ Cervical ਨੂੰ, ਇੱਕਦਮ ਘਰ ਉੱਠਦੀ ਇਨਸਾਨ ਨੂੰ, ਵੋਮਿਟਿੰਗ ਕਰੀ ਜਾਂਦਾ ਉਹ। ਕੀ ਉਸ ਦੌਰਾਨ ਜੇ ਟਰੈਵਲਿੰਗ ਕਰੇਗਾ ਤਾਂ ਮਣਕੇ ਹੋਰ ਹਿੱਲਣ ਦਾ ਰਿਸਕ ਹੋ ਸਕਦਾ ਹੈ ਜੇ ਗੱਲ ਕਰੀਏ ਤਾਂ?
ਉਸ ਟਾਈਮ ਮਣਕੇ ਤਾਂ ਨਹੀਂ, ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕੀ ਮੰਨ ਲਓ Cervical ਦੇ ਪੇਸ਼ੈਂਟ ਆ, ਹੁਣ ਉਹਨਾਂ ਨੂੰ ਸਫ਼ਰ ਕਰਨਾ ਬਹੁਤ ਜ਼ਿਆਦਾ ਨੁਕਸਾਨਦੇਹ ਹੁੰਦਾ। ਸਫ਼ਰ ਹੁੰਦਾ ਹੀ ਨਹੀਂ, ਰੌਲਾ ਹੀ ਪਈ ਜਾਂਦਾ ਮੈਂ ਨਹੀਂ ਜਾਣਾ, ਲੇਕਿਨ ਜਦੋਂ ਜਾਣਾ ਕਿਤੇ ਤਾਂ ਫਿਰ ਜਾਣਾ ਹੀ ਆ, ਮਜਬੂਰੀਆਂ ਨੇ। ਤਾਂ ਮੈਂ ਉਹਨਾਂ ਨੂੰ ਕਹਿਣਾ ਕਿ ਜਿਹੜੀਆਂ ਸਾਡੀ ਕਰੀਮ ਹੈ ਨਾ, ਤੇਲ ਹੈ, ਇਹ ਤਾਂ ਘਰੇ ਹੀ ਮੰਗਾ ਕੇ ਰੱਖ ਲਓ। ਦੋ ਹਜ਼ਾਰ ਰੁਪਏ ਦਾ ਖਰਚਾ ਪਿਆ ਰਹੂ ਘਰੇ, ਕੋਈ ਗੱਲ ਨਹੀਂ। ਐਮਰਜੈਂਸੀ 'ਚ ਇਹ ਫਿਰ ਐਂ ਲੱਗਦਾ ਹੁੰਦਾ ਵੀ ਇਹ ਦੋ ਹਜ਼ਾਰ ਨਹੀਂ ਤਾਂ ਦੋ ਲੱਖ ਦਾ ਕੰਮ ਕਰ ਗਿਆ, ਜਦੋਂ ਤੁਰਿਆ ਹੀ ਨਹੀਂ ਜਾਂਦਾ, ਕਿਉਂ ਉਹਨੇ ਤੁਰੰਤ ਤੁਹਾਨੂੰ ਫਾਇਦਾ ਦੇਣਾ। ਤੇ ਪੰਚਮ ਹਲਦੀ ਪੀ ਲਓ, ਉਹਦੇ ਨਾਲ ਨਾੜੀ ਸਿਸਟਮ ਜਦੀ ਲੁਬਰੀਕੇਟ ਹੋ ਜਾਂਦਾ, ਬਾਡੀ ਦਾ ਦਰਦ ਖਤਮ ਹੋ ਜਾਂਦਾ, ਇਨਫਲਾਮੇਸ਼ਨ ਖਤਮ, ਤੇ ਉਹਦੇ ਨਾਲ ਇੱਕਦਮ ਬਾਡੀ ਠੀਕ ਹੋ ਜਾਂਦੀ ਹੈ। ਤਾਂ ਇਹ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਜਿਹੜੀ ਪੰਚਮ ਹਲਦੀ ਆ ਉਹ ਐਨਲਜੈਸਿਕ ਦਾ ਕੰਮ ਕਰਦੀ ਹੈ। ਜਿਵੇਂ ਜਿਵੇਂ ਪਹਿਲਾਂ ਗੋਲੀ ਨਹੀਂ ਹੁੰਦੀ ਸੀ, ਇੱਕ ਨਾਵਲਜਿਨ ਦੀ ਗੋਲੀ ਖਾ ਲਓ ਜਾਂ ਸੈਰੀਡੋਨ ਦੀ ਗੋਲੀ ਖਾ ਲਓ, ਇਹ ਉਹਦਾ ਵੀ ਗੁਰੂ ਹੈ ਜੀ ਜਿਹੜੀ ਪੰਚਮ ਹਲਦੀ ਆ। ਨਾਲੇ ਕੋਈ ਸਾਈਡ ਇਫੈਕਟ ਨਹੀਂ, ਕੋਈ ਪਤਾ ਵੀ ਨਹੀਂ ਲੱਗਦਾ। ਆਪਦੇ ਘਰੇ ਪਾਣੀ 'ਚ ਉਬਾਲ ਕੇ ਲੈ ਲਓ, ਦੁੱਧ 'ਚ ਉਬਾਲ ਕੇ ਲੈ ਲਓ, ਜਿਵੇਂ ਮਰਜ਼ੀ ਲੈ ਲਓ, ਦੋਵੇਂ ਤਰ੍ਹਾਂ ਫਾਇਦਾ ਕਰਦੀ ਹੈ।
ਤੇ ਜੇਕਰ ਹੁਣ ਆਪਾਂ Cervical ਦੀ ਮੁੱਢ ਤੋਂ ਗੱਲ ਕਰਦੇ ਹਾਂ, ਸਟੇਜਾਂ ਵੀ ਹੁੰਦੀਆਂ ਨੇ, ਸਟੇਜਿਸ ਹੁੰਦੀਆਂ ਨੇ Cervical ਦੀਆਂ। ਸਭ ਤੋਂ ਵਰਸਟ ਸਟੇਜ ਕਿਹੜੀ ਮੰਨਦੇ ਹੋ ਜਿੱਥੇ ਇਨਸਾਨ ਦੀ ਪੂਰੀ ਮਤਲਬ ਬਹੁਤ ਬੁਰੀ ਹਾਲਤ ਹੋ ਜਾਂਦੀ ਹੈ?
ਮੈਂ ਤੁਹਾਨੂੰ ਦੱਸਦਾ, ਇਹਦੀ ਨਾ ਬਸ ਸਟੇਜ ਹੀ ਹੁੰਦੀ ਹੈ ਜਦੋਂ ਡਾਕਟਰ ਕੋਲ ਜਾਂਦਾ ਪੇਸ਼ੈਂਟ। ਛੋਟੀ ਮੋਟੀ ਪ੍ਰੋਬਲਮ 'ਚ ਤਾਂ ਜਾਂਦਾ ਹੀ ਨਹੀਂ, ਮਾੜੀ ਮੋਟੀ ਗਰਦਨ ਦੁਖਦੀ ਆ ਉਹੀ ਮਲ ਮੁਲ ਕੇ ਠੀਕ ਕਰੀ ਜਾਂਦਾ। ਪਰ ਇਹ ਇਹਦੀ ਸਟੇਜ ਜਿਹੜੀ ਆ ਇੱਕ ਬਹੁਤ ਜ਼ਿਆਦਾ ਭਿਅੰਕਰ ਉਦੋਂ ਆ ਜਾਂਦੀ ਆ ਜਦੋਂ ਮਤਲਬ ਇਹਨੂੰ ਬੇਹੋਸ਼ੀ ਦੀ ਹਾਲਤ ਆਉਂਦੀ ਆ, ਫਿਰ ਤਾਂ ਉੱਠਿਆ ਹੀ ਨਹੀਂ ਜਾਂਦਾ ਇਹ ਤੋਂ, ਨਾ ਬੈਠਿਆ ਜਾਂਦਾ, ਸਿਰ 'ਤੇ ਪੱਟੀਆਂ ਬੰਨ੍ਹ ਕੇ ਐਂ ਪਿਆ ਰਹੂਗਾ ਜਿਵੇਂ ਪਤਾ ਨਹੀਂ ਕੀ ਹੋ ਗਿਆ। ਕਈ ਮਾਤਾ ਭੈਣਾਂ ਨੂੰ ਤਾਂ ਇਹ ਬਹੁਤ ਪ੍ਰੋਬਲਮ ਆ, ਉਹਨਾਂ ਦਾ ਤਾਂ ਇਹ ਹੋ ਜਾਂਦਾ ਵੀ ਜਿਵੇਂ ਬਸ ਕੰਮ ਹੀ ਨਹੀਂ ਹੁੰਦਾ, ਨਾ ਰੋਟੀ ਬਣੇ ਨਾ ਕੁਛ ਹੋਰ, ਅੰਦਰੋਂ ਅੰਦਰ ਵਿਚਾਰੀਆਂ ਆਪਦੇ ਆਪ ਨੂੰ ਕੋਸੀ ਜਾਂਦੀਆਂ ਨੇ ਵੀ ਮੈਂ ਤਾਂ ਅੱਜ ਪਰਿਵਾਰ ਲਈ ਕੁਛ ਵੀ ਨਹੀਂ ਕਰ ਪਾਈ। ਪਰ ਪ੍ਰੋਬਲਮ ਜਿਹੜੀ ਆ ਉਹ ਇਹ ਹੈ ਕਿ ਤੁਸੀਂ ਕੰਜੂਸੀ ਨਾ ਕਰੋ, ਇਹ ਦੋ ਤਿੰਨ ਚੀਜ਼ਾਂ ਲਿਆ ਕੇ ਰੱਖੋ, ਤੁਹਾਨੂੰ ਫਾਇਦਾ ਕਰਨੀ ਹੈ।
ਜੇਕਰ ਉੱਚਾ ਸਰਾਣਾ ਰੱਖੇਗਾ ਜਿਹੜਾ Cervical ਦਾ ਮਰੀਜ਼ ਹੈ ਤਾਂ ਵੀ ਇਫੈਕਟ ਪੈਂਦਾ, ਕਿਉਂਕਿ ਉੱਚਾ ਸਰਾਣਾ ਰੱਖੇਗਾ ਤਾਂ ਓਬਵੀਅਸਲੀ ਪੇਨ ਹੋਰ ਵਧੇਗਾ ਉਹਦਾ।
ਹਾਂ ਬਿਲਕੁਲ, ਸਰਾਣਾ ਉਹਨੂੰ ਅਸੀਂ ਪਹਿਲੇ ਦਿਨ ਹੀ ਕਹਿ ਦਿੰਦੇ ਹਾਂ ਬੰਦ ਕਰ ਦਿਓ ਲੈਣਾ, ਸਰਾਣੇ ਤੋਂ ਬਿਨਾਂ ਆਪਣਾ ਰੈਸਟ ਕਰੋ ਔਰ ਕੋਸ਼ਿਸ਼ ਕਰੋ ਕਿ ਜਿਹੜਾ ਗੱਦਾ ਹੈ ਤੁਹਾਡਾ ਨਾ ਬੈੱਡ ਦੇ ਉੱਪਰ, ਉਹਦੇ ਬਾਰੇ ਜ਼ਰੂਰ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਹੈ ਕਿ ਤੁਹਾਡਾ ਗੱਦਾ ਜਿਹੜਾ ਹੈਗਾ ਉਹ ਤੁਹਾਨੂੰ ਕਿੰਨਾ ਕੁ ਹੈਲਪ ਕਰਦਾ। ਕਈ ਸਪੰਜ ਵਾਲੇ ਗੱਦੇ ਰੱਖਦੇ ਆ, ਉਹ ਨਹੀਂ ਰੱਖਣੇ ਚਾਹੀਦੇ, ਹਾਰਡ ਬੈੱਡ ਹਾਰਡ ਗੱਦਾ ਰੱਖਣਾ ਚਾਹੀਦਾ।
ਅੰਤ ਵਿੱਚ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਲੋਕ ਅੱਜ ਕੱਲ੍ਹ ਲਿਖਿਆ ਹੁੰਦਾ ਕਿ Cervical ਦਾ ਪੱਕਾ ਇਲਾਜ ਕੀਤਾ ਜਾਂਦਾ ਹੈ, ਜਗ੍ਹਾ ਜਗ੍ਹਾ ਉਹਨਾਂ ਨੇ ਸੈਂਟਰ ਬਣਾ ਰੱਖੇ ਨੇ ਕਿ ਦੇਸੀ ਇਲਾਜ ਹੈ, ਕੀ ਉਹ ਪੱਕਾ ਤੋੜ ਹੈ, ਪੱਕਾ ਇਲਾਜ ਹੈ Cervical ਦਾ ਜਾਂ ਸਿਰਫ ਲੋਕਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਜਿਹਦੇ ਕੋਲੇ ਜੋ ਹੁੰਦਾ ਉਹ ਉਹਦੀ ਉਸੇ ਚੀਜ਼ ਦੀ ਲੁੱਡੀ ਪਾਉਂਦਾ ਹੈ ਨਾ, ਇਹ ਨਹੀਂ ਹੈ ਉਹਨਾਂ ਦੇ ਵੀ ਰੋਜੀ ਰੋਟੀ ਆ। ਪਰ ਮੈਨੂੰ ਐਂ ਲੱਗਦਾ ਵੀ ਅੱਜ ਕੱਲ੍ਹ ਜਿਹੜਾ ਜਿਹੜਾ ਕਸਟਮਰ ਆ ਜਾਂ ਜਿਹੜਾ ਇਨਸਾਨ ਆ ਸਾਹਮਣੇ ਵਾਲਾ, ਜਾਂ ਜਿਹੜਾ ਹੁਣ ਇਸ ਟਾਈਮ ਆਪਣੀ ਵੀਡੀਓ ਵੀ ਦੇਖ ਰਿਹਾ, ਉਸ ਤੋਂ ਵਧੀਆ ਮਤਲਬ ਕੋਈ ਪਾਰਖੂ ਨਹੀਂ ਹੋ ਸਕਦਾ, ਉਹਨੂੰ ਸਭ ਪਤਾ ਹੁੰਦਾ ਕਿ ਕਿੱਥੇ ਮੈਨੂੰ ਸਹੀ ਮਿਲਣਾ ਚੀਜ਼, ਕਿੱਥੇ ਗਲਤ ਮਿਲਣੀ ਹੈ। ਬਸ ਇੰਨਾ ਕੁ ਜ਼ਰੂਰ ਹੈ ਵੀ ਮੈਂ ਖੁੱਲ੍ਹ ਕੇ ਦੱਸ ਦਿੰਦਾ ਸਾਰੀਆਂ ਗੱਲਾਂ, ਮੈਂ ਦਵਾਈਆਂ ਦੇ ਪੈਸੇ ਵੀ ਦੱਸ ਦਿੰਦਾ, ਨੁਸਖੇ ਵੀ ਦੱਸ ਦਿੰਦਾ, ਘਰੇ ਬਣਾਉਣ ਦਾ ਹਿਸਾਬ ਵੀ ਦੱਸ ਦਿੰਦਾ। ਇਸ ਕਰਕੇ ਲੋਕਾਂ ਦਾ ਥੋੜ੍ਹਾ ਜਿਹਾ ਵਿਸ਼ਵਾਸ ਆਪਣੀਆਂ ਦਵਾਈਆਂ 'ਤੇ ਹੈਗਾ। ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਤੁਹਾਨੂੰ ਇੱਕ ਲਾਸਟ ਵੀਡੀਓ ਦੇ ਵਿੱਚ ਕਿ ਜਿਹੜੀਆਂ ਤੁਹਾਡੀਆਂ ਬਿਮਾਰੀਆਂ ਨੇ, ਇਹ ਬਿਮਾਰੀਆਂ ਨਹੀਂ ਹੈਗੀਆਂ। ਬਸ Cervical, ਸ਼ੂਗਰ, ਇਹ ਕੋਈ ਬਿਮਾਰੀਆਂ ਨਹੀਂ ਹੈਗੀਆਂ, ਇਹ ਸਰੀਰ ਦਾ ਥੋੜ੍ਹਾ ਜਿਹਾ ਸਿਸਟਮ ਹਿੱਲਿਆ ਹੁੰਦਾ, ਉਹਨੂੰ ਸੈੱਟ ਕਰਨਾ, ਹੋਰ ਕੋਈ ਗੱਲ ਨਹੀਂ। ਹਾਂ, ਜਿਹੜਾ ਗੋਡਿਆਂ 'ਚ ਗੈਪ ਆ ਗਿਆ, ਗੈਪ ਘੱਟ ਗਿਆ, ਜਾਂ ਕਹਿ ਲਓ ਵੀ ਉਹਦੇ ਵਿੱਚੋਂ ਝਿੱਲੀ ਜਿਹੜੀ ਆ ਉਹਦੇ ਵਿੱਚੋਂ ਗਰੀਸ ਖਤਮ ਹੋ ਗਿਆ, ਤਾਂ ਉਹ ਚੀਜ਼ ਹੈ ਜਿਹੜੀ ਉਹਨੂੰ ਕੰਟਰੋਲ ਕੀਤਾ ਜਾ ਸਕਦਾ, ਉਹਨੂੰ ਠੀਕ ਕੀਤਾ ਜਾ ਸਕਦਾ। ਹਾਂ, ਜਿਹੜਾ ਪੇਸ਼ੈਂਟ ਬਿਲਕੁਲ ਹੀ ਖੜਕ ਗਿਆ, ਜਿਹਨੇ ਆਪਦੇ ਆਪ ਨਾਲ ਧੱਕਾ ਹੀ ਕਰ ਲਿਆ, ਉਹਨੇ ਪਰਵਾਹ ਹੀ ਨਹੀਂ ਕੀਤੀ, ਗੋਡੇ ਜਮਾਂ ਹੀ ਰਹਿ ਗਏ, ਉਹਨੇ ਦਵਾਈਆਂ ਵੀ ਨਹੀਂ ਖਾਧੀਆਂ, ਉਹਨੇ ਢੰਗ ਨਾਲ ਗੋਡਿਆਂ ਦੀ ਸੰਭਾਲ ਨਹੀਂ ਕੀਤੀ, ਉਹ ਜ਼ਰੂਰ ਪੈ ਗਿਆ ਬੈੱਡ 'ਤੇ। ਅਗਰ ਉਹ ਉੱਠ ਹੀ ਨਹੀਂ ਸਕਦਾ ਤਾਂ ਉਹਦਾ ਆਪਰੇਸ਼ਨ ਕਰਾਉਣਾ ਚਾਹੀਦਾ। ਜੇ ਕੋਈ ਚੱਲਦਾ ਫਿਰਦਾ ਜਾਂ ਕੋਈ ਮੇਰੀ ਪੌੜੀ ਚੜ੍ਹ ਕੇ ਆ ਜਾਂਦਾ, ਮੇਰੀਆਂ ਦੋ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ ਸ਼ੋਅਰੂਮ ਦੀਆਂ, ਜਿਹੜਾ ਪੇਸ਼ੈਂਟ ਪੌੜੀ ਚੜ੍ਹ ਕੇ ਆ ਜਾਂਦਾ, ਸਮਝੋ ਤੀਹ ਚਾਲੀ ਪਰਸੈਂਟ ਤਾਂ ਉਹ ਵੈਸੇ ਹੀ ਠੀਕ ਆ ਜੇ ਚੜ੍ਹ ਗਿਆ ਪੌੜੀ, ਕਿਉਂਕਿ ਜੇ ਉਹ ਪੌੜੀ ਉਹ ਨਹੀਂ ਚੜ੍ਹ ਸਕਦਾ ਤਾਂ ਉਹਨੂੰ ਆਪਰੇਸ਼ਨ ਲਈ ਕਿਹਾ ਜਾ ਸਕਦਾ। ਹੁਣ ਬਹੁਤ ਪੇਸ਼ੈਂਟ ਨੇ ਜਿਹੜੇ ਮੈਂ ਨੀਚੇ ਜਾ ਕੇ ਦੇਖਦਾ, ਥੱਲੇ ਗੱਡੀ 'ਚ ਬੈਠੇ ਹੁੰਦੇ ਨੇ, ਮਹੀਨਾ ਦੋ ਮਹੀਨੇ ਉਹਨਾਂ ਨੂੰ ਦਵਾਈ ਖਵਾਈ ਦੀ ਆ, ਦੂਜੇ ਮਹੀਨੇ ਉੱਪਰ ਆ ਕੇ ਪ੍ਰਾਊਡ ਫੀਲ ਕਰਦੇ ਨੇ, ਗੋਇਲ ਸਾਹਿਬ ਅੱਜ ਅਸੀਂ ਦੋ ਮਹੀਨੇ ਬਾਅਦ ਤੁਹਾਡੀ ਪੌੜੀ ਚੜ੍ਹੇ ਹਾਂ। ਤਾਂ ਮੈਨੂੰ ਵੀ ਖੁਸ਼ੀ ਹੁੰਦੀ ਹੈ। ਇਹਦੇ 'ਚ ਕੀ ਗੱਲ ਆ, ਹਰ ਇੱਕ ਡਾਕਟਰ ਹੈ, ਚਾਹੇ ਮਾਸਟਰ ਹੈ, ਚਾਹੇ ਕੋਈ ਵੀ ਆ, ਉਹਨੂੰ ਆਪਦੇ ਸਟੂਡੈਂਟ ਦੀ ਜਾਂ ਆਪਣੇ ਪੇਸ਼ੈਂਟ ਦੀ ਜਦੋਂ ਸੇਵਾ ਕਰ ਲੈਂਦਾ, ਉਹ ਕਿਤੇ ਮੁਕਾਮ 'ਤੇ ਪਹੁੰਚਦੇ ਨੇ, ਤਾਂ ਸਾਹਮਣੇ ਵਾਲੇ ਨੂੰ ਖੁਸ਼ੀ ਹੁੰਦੀ ਹੈ, ਉੱਦਾਂ ਮੈਨੂੰ ਵੀ ਖੁਸ਼ੀ ਹੁੰਦੀ ਹੈ। ਔਰ ਬਾਕੀ ਮੈਂ ਸਾਰੇ ਦਰਸ਼ਕਾਂ ਨੂੰ ਇਹੀ ਕਹੂੰਗਾ ਕਿ ਆਪਣਾ ਖਿਆਲ ਰੱਖੋ, ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਖਾਣ ਪਾਨ ਦਾ ਬਹੁਤ ਖਿਆਲ ਰੱਖੋ। ਬਾਕੀ ਤੁਹਾਡੇ ਘਰ 'ਚ ਕੋਈ ਸ਼ੂਗਰ ਦਾ ਮਰੀਜ਼ ਹੈ, ਕੋਈ ਤੁਹਾਡੇ ਘਰ 'ਚ ਜੋੜਾਂ ਦੇ ਦਰਦ, ਗੋਡਿਆਂ 'ਚ ਗੈਪ ਦੀ ਪ੍ਰੋਬਲਮ ਦਾ ਮਰੀਜ਼ ਹੈ, ਜਾਂ ਕੋਈ ਤੁਹਾਡੇ ਘਰ 'ਚ Cervical ਦਾ ਮਰੀਜ਼ ਹੈ, ਮਾਈਗ੍ਰੇਨ ਦਾ ਮਰੀਜ਼ ਹੈ, ਤਾਂ ਬਿਲਕੁਲ ਬੇਫਿਕਰ ਹੋ ਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਸ ਸਾਡੇ ਜਿਹੜੇ ਫੋਨ ਹੈ ਇਹਨਾਂ ਨੂੰ ਤੁਸੀਂ ਨਾ ਸੇਵ ਕਰ ਲਓ, ਇਹਨਾਂ 'ਤੇ WhatsApp ਚੱਲਦੇ ਆ, ਤੁਸੀਂ WhatsApp 'ਤੇ ਆਪਦਾ ਮੈਸੇਜ ਪਾ ਦਿਓ ਬੋਲ ਕੇ ਵੀ ਮੈਂ ਫਲਾਣੇ ਪਿੰਡ ਤੋਂ, ਮੇਰਾ ਇਹ ਨਾਮ ਹੈ ਔਰ ਮੈਨੂੰ ਆਹ ਪ੍ਰੋਬਲਮ ਹੈ, ਮੈਨੂੰ ਇਹਦੇ ਬਾਰੇ ਦੱਸਿਆ ਜਾਵੇ। ਸਾਡੀ ਰਿਪਲਾਈ ਆਊਗੀ, ਦੋ ਤਿੰਨ ਦਿਨ ਅੱਗੇ ਪਿੱਛੇ ਜ਼ਰੂਰ ਹੋ ਜਾਊਗੀ, ਕਿਤੇ ਐਂ ਨਾ ਜਦੋਂ ਕਈ ਤਾਂ ਐਂ ਹੋਣਗੇ ਇੱਕ ਦਿਨ ਮੈਸੇਜ ਪਾ ਪਾਉਣਗੇ, ਨਾਲ ਹੀ ਦੋ ਘੰਟੇ ਬਾਅਦ ਹੀ ਕਹਿਣਗੇ ਗੋਇਲ ਯਾਰ ਜਵਾਬ ਤਾਂ ਦਿੰਦਾ ਨਹੀਂ ਤੂੰ। ਮਤਲਬ ਥੋੜ੍ਹਾ ਜਿਹਾ ਯਾਰ ਰਿਸਪੈਕਟ ਰੱਖਿਆ ਕਰੋ ਇੱਕ ਦੂਜੇ ਦੀ, ਤਾਂ ਸਾਡਾ ਜਵਾਬ ਜ਼ਰੂਰ ਆਊਗਾ ਦੂਏ ਤੀਏ ਦਿਨ, ਚੌਥੇ ਦਿਨ। ਬਸ ਇਹ ਜ਼ਰੂਰ ਹੈ ਕਿ ਮੈਂ ਤੁਹਾਡੇ ਪਰਿਵਾਰ ਵਰਗਾ, ਤੁਹਾਡੇ ਵਰਗਾ, ਤੁਹਾਡੇ ਭਰਾ ਭੈਣਾਂ ਵਰਗਾ, ਤੁਸੀਂ ਮੈਨੂੰ ਕੁਛ ਵੀ ਬੋਲ ਸਕਦੇ ਹੋ, ਮੈਨੂੰ ਕਦੇ ਬੁਰਾ ਨਹੀਂ ਲੱਗਦਾ। ਪਰ ਫਿਰ ਵੀ ਥੋੜ੍ਹੀ ਜਿਹੀ ਆਪਾਂ ਇੱਕ ਦੂਏ ਨਾਲ ਮਰਿਆਦਾ ਰੱਖਿਆ ਕਰੋ, ਹੁੰਦਾ ਹੀ ਹੈ ਮਾੜਾ ਮੋਟਾ ਯਾਰ, ਐ ਨਾ ਕਰਿਆ ਕਰੋ। ਜਦੋਂ ਮੈਸੇਜ ਪਾਤਾ ਵੇਟ ਕਰਿਆ ਕਰੋ ਵੀ ਰਿਪਲਾਈ ਜ਼ਰੂਰ ਆਊਗੀ, ਔਰ ਮੇਰੀ ਰਿਪਲਾਈ ਆਊਗੀ, ਮੈਂ ਰਿਪਲਾਈ ਆਪ ਦਿੰਦਾ, ਮੇਰੀ ਰਿਪਲਾਈ ਕੋਈ ਇੰਪਲੋਈ ਨਹੀਂ ਦਿੰਦਾ, ਕਿਉਂਕਿ ਮੈਂ ਰਿਪਲਾਈ ਪੇਸ਼ੈਂਟ ਦੀ ਗੱਲ ਸੁਣ ਕੇ ਉਹਦੇ ਮੁਤਾਬਕ ਹੀ ਦੇਣੀ ਹੁੰਦੀ ਆ, ਤਾਂ ਕਿ ਤੁਹਾਨੂੰ ਐਂ ਲੱਗੇ ਵੀ ਗੋਇਲ ਨੇ ਸਿਰਫ ਮੇਰਾ ਹੀ ਮੈਸੇਜ ਦੇਖਿਆ, ਮੇਰੇ ਨਾਲ ਹੀ ਜੁੜਿਆ ਹੋਇਆ। ਤੁਹਾਨੂੰ ਹਮੇਸ਼ਾ ਐਂ ਲੱਗਣਾ ਚਾਹੀਦਾ ਵੀ ਗੋਇਲ ਸਾਡਾ, ਅਸੀਂ ਗੋਇਲ ਦੇ ਹਾਂ, ਗੋਇਲ ਸਾਡੇ ਪਰਿਵਾਰ ਦਾ ਇਨਸਾਨ ਹੈ। ਸੁਭਾਸ਼ ਗੋਇਲ ਨੂੰ ਬਸ ਐਂ ਰੱਖਿਓ, ਕੋਈ ਪਤਾ ਨਹੀਂ ਹੁੰਦਾ ਜ਼ਿੰਦਗੀ ਦਾ ਕਿਹਨੇ ਕਿੱਥੇ ਸ਼ਾਮ ਹੋ ਜਾਣੀ ਆ, ਪਰ ਇੰਨਾ ਜ਼ਰੂਰ ਹੈ ਵੀ ਜ਼ਿੰਦਗੀ ਜਦ ਤੱਕ ਜੀਆਂਗੇ ਤੁਹਾਡੇ ਨਾਲ ਜੀਆਂਗੇ, ਤੁਹਾਡੀ ਸੇਵਾ 'ਚ ਜੀਆਂਗੇ। ਜੋ ਤੁਹਾਨੂੰ ਚਾਹੀਦਾ ਉਸ ਤਰ੍ਹਾਂ ਜਿੰਨੀ ਸਾਨੂੰ ਅਕਲ ਹੈ ਉਨੀ ਕੁ ਅਕਲ ਤੁਹਾਡੇ ਨਾਲ ਵੰਡਦੇ ਰਹਾਂਗੇ, ਸ਼ੇਅਰ ਕਰਦੇ ਰਹਾਂਗੇ। ਜਿਉਂਦੇ ਵਸਦੇ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ।
ਤਾਂ ਤੁਸੀਂ ਦੇਖਿਆ ਸੀਗੇ ਸੁਭਾਸ਼ ਗੋਇਲ ਜੀ, ਜਿਨ੍ਹਾਂ ਨੇ ਸ਼ੂਗਰ ਦੀ ਬਿਮਾਰੀ ਤੋਂ ਬਾਅਦ Cervical ਵਰਗੀ ਬਿਮਾਰੀ ਬਾਰੇ ਗੱਲਬਾਤ ਕੀਤੀ, ਦੱਸਿਆ ਕਿ ਡਾਈਟ ਸਹੀ ਖਾਓ, ਕਿਉਂਕਿ ਬੈਡ ਚੀਜ਼ਾਂ ਖਾਓਗੇ ਤਾਂ ਬਿਮਾਰੀ ਵੱਧਦੀ ਜਾਏਗੀ। ਇਹਦੀ ਕੋਈ ਸਟੇਜ ਨਹੀਂ ਹੁੰਦੀ, ਸਟਾਰਟਿੰਗ ਤੋਂ ਹੀ ਇਹਦੀ ਵਰਸਟ ਸਟੇਜ ਜਿਹੜੀ ਸ਼ੁਰੂਆਤ ਹੈ ਹੋਣੀ ਸ਼ੁਰੂ ਹੋ ਜਾਂਦੀ ਹੈ। ਸਰਾਣੇ ਤੋਂ ਅਵੋਇਡ ਕਰੋ ਤੇ ਟਰੈਵਲਿੰਗ ਤਾਂ ਕਰਨੀ ਨਹੀਂ ਚਾਹੀਦੀ, ਕਿਉਂਕਿ ਟਰੈਵਲਿੰਗ ਕਰੋਗੇ ਤਾਂ ਹੋਰ ਤੁਹਾਡਾ ਕੇਸ ਵਧਣ ਦੇ ਚਾਂਸਸ ਹੁੰਦੇ ਨੇ। ਜਿੱਥੇ ਗੱਲ ਕੀਤੀ ਜਾਂਦੀ ਕਿ ਥਾਂ ਥਾਂ ਤੇ ਲਗਾ ਰੱਖੇ ਨੇ Cervical ਦਾ ਪੱਕਾ ਇਲਾਜ ਹੈ, ਉਹਨਾਂ ਦਾ ਖੁਦ ਦਾ ਇਲਾਜ ਹੈ, ਪਰ ਕੀ ਉਹ ਪੱਕਾ ਇਲਾਜ ਹੈ? ਕਮੈਂਟਸ ਰਾਹੀਂ ਵਿਚਾਰ ਸਾਂਝੇ ਕਰ ਸਕਦੇ ਹੋ। ਕੈਮਰਾਮੈਨ ਰਸ਼ਵਿੰਦਰ ਦੇ ਨਾਲ ਦਿਸ਼ਾ ਅਪਡੇਟਸ ਲਈ ਚੰਡੀਗੜ੍ਹ ਤੋਂ ਬਿਨੂ ਸ਼ਰਮਾ।